ਮਸ਼ਹੂਰ ਕਮੇਡੀਅਨ ਭਾਰਤੀ ਸਿੰਘ ਦੀ ਸਿਹਤ ਨੂੰ ਲੈ ਕੇ ਆ ਰਹੀ ਵੱਡੀ ਖਬਰ। ਆਖਰਕਾਰ ਭਾਰਤੀ ਸਿੰਘ ਕਿਹੜੀ ਬਿਮਾਰੀ ਦੇ ਨਾਲ ਪੀੜਤ ਹੈ, ਜਿਸ ਨੂੰ ਲੈ ਕੇ ਫਿਲਮ ਇੰਡਸਟਰੀ ਦੇ ਵਿੱਚ ਹਰ ਕਲਾਕਾਰ ਦੇ ਚਿਹਰੇ ਤੇ ਉਦਾਸੀ ਨਜ਼ਰ ਆ ਰਹੀ ਹੈ। ਭਾਰਤੀ ਸਿੰਘ ਪੰਜਾਬ ਅੰਮ੍ਰਿਤਸਰ ਸਾਹਿਬ ਤੋਂ ਰਹਿਣ ਵਾਲੀ ਹੈ ਔਰ ਜਿਸ ਨੇ ਕਮੇਡੀ ਦੇ ਵਿੱਚ ਪੂਰੀ ਦੁਨੀਆ ਨੂੰ ਹਸਾ ਹਸਾ ਕੇ ਦੋਹਰਾ ਕੀਤਾ ਹੋਇਆ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਉਹ ਇੱਕ ਅਜਿਹੀ ਬਿਮਾਰੀ ਦੇ ਨਾਲ ਪੀੜਤ ਹੈ, ਜਦੋਂ ਉਸ ਦੇ ਹਸਬੰਡ ਹਰਸ਼ ਨੂੰ ਪਤਾ ਲੱਗਾ ਤੇ ਉਹਦੇ ਹੋਸ਼ ਉੱਡ ਗਏ। ਭਾਰਤੀ ਸਿੰਘ ਵੀ ਅਕਸਰ ਗੱਲਾਂ ਬਾਤਾਂ ਦੇ ਦੌਰਾਨ ਹਰਸ਼ ਦੇ ਨਾਲ ਇਹ ਗੱਲਬਾਤ ਕਰਦੀ ਸੀ ਕਿ ਜਦੋਂ ਮੈਂ ਐਕਟਿੰਗ ਕਰਦੀ ਹਾਂ ਜਾਂ ਕੋਈ ਰੋਲ ਕਰਦੀ ਹਾਂ ਤਾਂ ਮੈਨੂੰ ਸਾਹ ਚੜ੍ਹਦਾ ਹੈ, ਮੇਰਾ ਸਾਹ ਫੁੱਲਦਾ ਹੈ, ਪਸੀਨਾ ਆਉਂਦਾ ਹੈ ਤੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਮੈਨੂੰ ਪੇਸ਼ ਆਉਂਦੀਆਂ ਨੇ। ਲੇਕਿਨ ਉਸ ਵੇਲੇ ਸ਼ਾਇਦ ਕਿਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ, ਪਰ ਅੱਜ ਜਦੋਂ ਡਾਕਟਰ ਨੇ ਭਾਰਤੀ ਸਿੰਘ ਦੀ ਰਿਪੋਰਟ ਦੇਖੀ ਤਾਂ ਉਸਨੇ ਜੋ ਖੁਲਾਸਾ ਕੀਤਾ ਉਹ ਸੁਣ ਕੇ ਤੁਹਾਡੇ ਵੀ ਜਿਹੜੇ ਹੋਸ਼ ਆ ਉੱਡ ਜਾਣਗੇ। ਭਾਰਤੀ ਸਿੰਘ ਕਿਸੇ ਜਾਣਕਾਰੀ ਦੀ ਮੁਹਤਾਜ ਨਹੀਂ ਹੈ। ਪੰਜਾਬ ਦੇ ਵਿੱਚੋਂ ਇੱਕ ਸਟਰਗਲ ਕਰਦੀ ਕਰਦੀ ਇਹ ਲੜਕੀ ਜਿਹੜੀ ਹੈ ਬੰਬੇ ਪਹੁੰਚੀ ਆਪਣੀ ਮਿਹਨਤ ਸਦਕਾ, ਔਰ ਮਿਹਨਤ ਵੀ ਇਸ ਕਦਰ ਕੀਤੀ ਹੈ ਕਿ ਪੂਰੀ ਦੁਨੀਆ ਨੂੰ ਉਸ ਦੇ ਉੱਪਰ ਨਾਜ਼ ਹੈ। ਭਾਰਤੀ ਸਿੰਘ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਮਾਯੂਸ ਹੈ, ਕਿਉਂਕਿ ਉਹਨਾਂ ਦਾ ਇੱਕ ਬੇਟਾ ਗੋਲੂ ਹੈ ਜਿਹੜਾ ਕਿ ਬਹੁਤ ਪਿਆਰਾ ਹੈ। ਜਦੋਂ ਉਹ ਆਪਣੀ ਮਾਤਾ ਨੂੰ ਯਾਨੀ ਭਾਰਤੀ ਸਿੰਘ ਨੂੰ ਇਸ ਹਾਲਤ ਦੇ ਵਿੱਚ ਵੇਖਦਾ ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜਾ ਉਦਾਸ ਹੈ ਉਹ ਮਹਿਸੂਸ ਕਰਦਾ, ਉਦਾਸੀ ਮਹਿਸੂਸ ਕਰਦਾ ਹੈ। ਔਰ ਭਾਰਤੀ ਸਿੰਘ ਦੇ ਪਤੀ ਇਸ ਵਕਤ ਪੂਰੇ ਦੇ ਪੂਰੇ ਮਤਲਬ ਕਹਿ ਸਕਦੇ ਆ ਕਿ ਭਾਰਤੀ ਸਿੰਘ ਦਾ ਸਾਥ ਦੇਣ ਲਈ ਤਿਆਰ ਨੇ, ਕਿਉਂਕਿ ਭਾਰਤੀ ਸਿੰਘ ਅਜਿਹੇ ਸਟਰਗਲ ਪਰਿਵਾਰ ਦੇ ਵਿੱਚੋਂ ਆਈ ਹੈ। ਪਰਿਵਾਰ ਦੇ ਵਿੱਚ ਸਿਵਾਏ ਭਾਰਤੀ ਸਿੰਘ ਦੇ ਕਮਾਉਣ ਵਾਲਾ ਕੋਈ ਹੋਰ ਨਹੀਂ ਸੀ। ਭਾਰਤੀ ਸਿੰਘ ਦੀ ਮਾਤਾ ਜੀ ਹੈ, ਭਾਰਤੀ ਸਿੰਘ ਦੀ ਇੱਕ ਸਿਸਟਰ ਦੱਸ ਰਹੇ ਨੇ ਜਿਸ ਦਾ ਡਾਈਵੋਰਸ ਹੋਇਆ, ਉਹ ਵੀ ਭਾਰਤੀ ਸਿੰਘ ਹੈ, ਭਾਰਤੀ ਸਿੰਘ ਦੇ ਕੋਲ ਹੀ ਰਹਿੰਦੀ ਹੈ, ਔਰ ਇੱਕ ਸਿਸਟਰ ਹੋਰ ਹੈ, ਉਸ ਦੇ ਬੱਚੇ ਨੇ, ਔਰ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਭਾਰਤੀ ਸਿੰਘ ਦੇ ਉੱਪਰ ਹੈ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਜਿਸ ਕੰਡੀਸ਼ਨ ਚੋਂ, ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਭਾਰਤੀ ਸਿੰਘ ਨਿਕਲ ਰਹੀ ਹੈ, ਗੁਜ਼ਰ ਰਹੀ ਹੈ, ਉਹ ਆਪਣੇ ਆਪ ਵਿੱਚ ਇੱਕ ਬਹੁਤ ਹੀ ਕਮਜ਼ੋਰ ਹਾਲਾਤ ਨੇ। ਸੋ ਦੋਸਤੋ, ਦੱਸਿਆ ਜਾ ਰਿਹਾ ਕਿ ਡਾਕਟਰ ਨੇ ਜਦੋਂ ਇਸ ਰਿਪੋਰਟ ਨੂੰ ਸ਼ੇਅਰ ਕੀਤਾ ਭਾਰਤੀ ਸਿੰਘ ਦੇ ਪਤੀ ਹਰਸ਼ ਦੇ ਨਾਲ, ਤਾਂ ਹਰਸ਼ ਦੇ ਵੀ ਹੋਸ਼ ਉੱਡ ਗਏ ਔਰ ਡਾਕਟਰ ਨੇ ਕਿਹਾ ਕਿ ਇਸ ਤੋਂ ਪਹਿਲਾਂ ਕਿ ਇਹ ਬਿਮਾਰੀ ਪੂਰੇ ਸਰੀਰ ਦੇ ਵਿੱਚ ਫੈਲੇ ਔਰ ਇਸ ਦਾ ਜਲਦੀ ਤੋਂ ਜਲਦੀ ਇਲਾਜ ਹੋਣਾ ਬਹੁਤ ਜ਼ਰੂਰੀ ਹੈ, ਔਰ ਜ਼ਰਾ ਜਿੰਨੀ ਵੀ ਆਪਾਂ ਦੇਰੀ ਕਰ ਲਈ ਤਾਂ ਹੋ ਸਕਦਾ ਕੋਈ ਖਤਰਨਾਕ ਸਿਚੁਏਸ਼ਨ ਸਾਹਮਣੇ ਨਾ ਆ ਜਾਵੇ। ਵੱਡੀ ਬਿਮਾਰੀ ਹੈ, ਖਤਰਨਾਕ ਬਿਮਾਰੀ ਹੈ। ਇਹ ਸ਼ਬਦ ਸੁਣ ਕੇ ਸੱਚਮੁੱਚ ਚਿਹਰੇ ਤੇ ਉਦਾਸੀ ਔਰ ਭੈ ਤਾਂ ਆਉਣਾ ਹੀ ਆਉਣਾ ਹੈ, ਕਿਉਂਕਿ ਕਪਿਲ ਸ਼ਰਮਾ ਦੇ ਨਾਲ ਭਾਰਤੀ ਸਿੰਘ ਨੇ ਬਹੁਤ ਸ਼ੋਜ਼ ਦੇ ਵਿੱਚ ਕੰਮ ਕੀਤਾ ਹੈ। ਹੋਰ ਵੀ ਬਹੁਤ ਸਾਰੇ ਇਹਨਾਂ ਦੇ ਪਤੀ ਦੇ ਜਿਹੜੇ ਸ਼ੋਜ਼ ਹੈ ਉਹ ਚੱਲਦੇ ਨੇ ਔਰ ਜਿਸ ਦੇ ਵਿੱਚ ਭਾਰਤੀ ਸਿੰਘ ਹੀ ਲੀਡ ਰੋਲ ਕਰ ਰਹੀ ਹੈ। ਸੋ ਅੱਜ ਇਹ ਖਬਰ ਸੁਣ ਕੇ ਸੱਚਮੁੱਚ ਭਾਰਤੀ ਸਿੰਘ ਦੀ ਐਕਟਿੰਗ ਨੂੰ ਪਿਆਰ ਕਰਨ ਵਾਲੇ, ਕਮੇਡੀ ਨੂੰ ਪਿਆਰ ਕਰਨ ਵਾਲੇ ਜਿਹੜੇ ਕਹਿ ਸਕਦੇ ਹਾਂ ਕਿ ਉਹਨਾਂ ਦੇ ਫੈਨਸ ਨੇ, ਉਹ ਵੀ ਕਾਫੀ ਉਦਾਸ ਨੇ ਕਿ ਅਜਿਹਾ ਭਾਰਤੀ ਸਿੰਘ ਨੂੰ ਕੀ ਹੋ ਗਿਆ। ਦੋਸਤੋ, ਭਾਰਤੀ ਸਿੰਘ ਦੇ ਪਰਿਵਾਰ ਦੀ ਗੱਲ ਕਰੀਏ ਤੇ ਭਾਰਤੀ ਸਿੰਘ ਇੱਕ ਮੀਡੀਅਮ ਫੈਮਿਲੀ ਵਿੱਚੋਂ ਉੱਠ ਕੇ, ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਉੱਠ ਕੇ ਥੀਏਟਰ ਕਰਦੀ ਹੈ ਔਰ ਰੰਗਮੰਚ ਦੇ ਨਾਲ ਨਾਲ ਉਹਨਾਂ ਨੇ ਕਾਮੇਡੀ ਦਾ ਸ਼ੋਅ ਵੀ ਇਖਤਿਆਰ ਕੀਤਾ ਹੈ। ਔਰ ਅੱਜ ਤੁਸੀਂ ਦੇਖ ਲਓ ਕਿ ਭਾਰਤੀ ਸਿੰਘ ਕਿਸੇ ਨਾਮ ਦੀ, ਕਿਸੇ ਜਾਣਕਾਰੀ ਦੀ ਮੁਹਤਾਜ ਨਹੀਂ ਹੈ ਔਰ ਉਸਨੇ ਜ਼ਿੰਦਗੀ ਦੀ ਹਰ ਉਸ ਮੁਸ਼ਕਲ ਨੂੰ ਪਾਰ ਕੀਤਾ ਹੈ ਜੋ ਵੀ ਉਸ ਦੇ ਸਾਹਮਣੇ ਆਈ ਹੈ। ਸੋ ਅੱਜ ਇਹ ਬਹੁਤ ਵੱਡੀ ਖਬਰ ਹੈ ਔਰ ਫਿਲਮ ਇੰਡਸਟਰੀ ਲਈ ਵੀ ਮਤਲਬ ਧੱਕੇ ਵਾਲੀ ਖਬਰ ਹੈ ਕਿ ਹੈਰਾਨ ਕਰਨ ਵਾਲੀ ਖਬਰ ਹੈ ਕਿ ਭਾਰਤੀ ਸਿੰਘ ਜਿਹੜੀ ਦੂਸਰੇ ਨੂੰ ਹਸਾਉਣ ਦੇ ਵਿੱਚ ਮੁਹਾਰਤ ਹਾਸਲ ਕਰਦੀ ਹੈ, ਮੁਹਾਰਤ ਉਦਾਹਰਨਾਂ ਪੇਸ਼ ਕਰਦੀ ਹੈ, ਅੱਜ ਭਾਰਤੀ ਸਿੰਘ ਦੀ ਜਦੋਂ ਇਸ ਬਿਮਾਰੀ ਦਾ ਜਿਹੜਾ ਉਹਦੇ ਫੈਨਸ ਨੂੰ, ਉਹਦੇ ਹਸਬੈਂਡ ਨੂੰ, ਪਰਿਵਾਰ ਨੂੰ ਪਤਾ ਲੱਗਾ ਤਾਂ ਉਹ ਆਪ ਜਿਹੜੇ ਹੈਰਾਨ ਹੋ ਗਏ ਕਿ ਆਖਰਕਾਰ ਅਜਿਹਾ ਕੀ ਹੋ ਗਿਆ। ਸੋ ਇਸ ਕਰਕੇ ਹਰਸ਼ ਇਹਨਾਂ ਦਿਨਾਂ ਦੇ ਵਿੱਚ ਕਾਫੀ ਉਦਾਸ ਹੈ, ਸ਼ੋਜ਼ ਵੀ ਕਾਫੀ ਨੇ ਔਰ ਸਾਰੀਆਂ ਡੇਟਸ ਜਿਹੜੀਆਂ ਨੇ ਬੁੱਕ ਕੀਤੀਆਂ ਹੋਈਆਂ ਉਹ ਅਜੇ ਪੋਸਟਪੋਨ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਭਾਰਤੀ ਸਿੰਘ ਹੀ ਉਹਨਾਂ ਦੇ ਵਿੱਚ ਲੀਡ ਰੋਲ ਜਿਹੜੀ ਹੈ ਉਹ ਕਰਦੀ ਹੈ। ਭਾਰਤੀ ਸਿੰਘ ਨੇ ਪਹਿਲਾਂ ਵੀ ਕਈ ਵਾਰੀ ਕਹਿੰਦੇ ਦੱਸਿਆ ਸੀ ਕਿ ਮੇਰਾ ਸਾਹ ਫੁੱਲਦਾ ਹੈ, ਪਸੀਨਾ ਆਉਂਦਾ ਹੈ, ਥਕਾਵਟ ਮਹਿਸੂਸ ਹੁੰਦੀ ਹੈ, ਕਿਤੇ ਨਾ ਕਿਤੇ ਸਰੀਰਕ ਪ੍ਰੋਬਲਮ ਤਾਂ ਆਉਂਦੀ ਹੈ। ਇਹ ਤਾਂ ਉਹ ਮਹਿਸੂਸ ਵੀ ਕਰਦੀ ਸੀ ਕਿ ਕਿਤੇ ਨਾ ਕਿਤੇ ਭਾਰਤੀ ਸਿੰਘ ਜਿਹੜੀ ਹੈ ਉਹ ਪਹਿਲਾਂ ਜਾਣਦੀ ਸੀ ਕਿ ਮੈਨੂੰ ਕੁਛ ਨਾ ਕੁਛ ਅਜਿਹਾ ਸਰੀਰ ਦੇ ਵਿੱਚ ਹੋ ਰਿਹਾ ਜਿਸ ਦੇ ਕਰਕੇ ਜਿਹੜੀ ਮੈਨੂੰ ਪ੍ਰੋਬਲਮ ਆ ਰਹੀ ਹੈ। ਹਾਲਾਂਕਿ ਭਾਰਤੀ ਸਿੰਘ ਨੇ ਆਪਣਾ ਵਜ਼ਨ ਘਟਾਉਣ ਵਾਸਤੇ ਵੀ ਤੁਸੀਂ ਦੇਖ ਲਓ ਕਿੰਨੀ ਮਿਹਨਤ ਕੀਤੀ ਹੈ। ਉਸ ਨੂੰ ਇਹ ਕਿਤੇ ਨਾ ਕਿਤੇ ਸੀਗਾ ਕਿ ਮੇਰਾ ਸਰੀਰ ਮੋਟਾ ਹੈ, ਲੇਕਿਨ ਬਿਲਕੁਲ ਨਹੀਂ ਹੈ। ਭਾਰਤੀ ਸਿੰਘ ਜੀ, ਤੁਹਾਡੀ ਐਕਟਿੰਗ ਇੰਨੀ ਬਾਕਮਾਲ ਹੈ ਕਿ ਤੁਸੀਂ ਇੱਕ ਇਸ ਸਤਰ ਤੋਂ ਉੱਠੇ ਹੋ ਕਿ ਜਿਹੜਾ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਸੋ ਅੱਜ ਤੁਸੀਂ ਬੁਲੰਦੀ ਦੇ ਉਸ ਸਿਤਾਰਿਆਂ ਦੇ ਵਿੱਚ ਚਮਕ ਰਹੇ ਹੋ ਜਿੱਥੇ ਪਹੁੰਚਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਸੋ ਉਹਨਾਂ ਨੇ ਪਤਲੇ ਹੋਣ ਵਾਸਤੇ ਜਿਮ ਜੁਆਇਨ ਕੀਤੀ, ਹੋਰ ਵੀ ਜੋ ਓੜ ਪੋੜ ਕਰਨਾ ਸੀ ਉਹ ਸਾਰਾ ਕੁਝ ਕੀਤਾ ਹੈ। ਲੇਕਿਨ ਅੱਜ ਜਦੋਂ ਭਾਰਤੀ ਸਿੰਘ ਨੂੰ ਖੁਦ ਇਸ ਗੱਲ ਦਾ ਪਤਾ ਲੱਗਾ ਕਿ ਮੈਂ ਬਿਮਾਰ ਹਾਂ ਔਰ ਉਸ ਦੇ ਪਤੀ ਹਰਸ਼ ਨੂੰ ਪਤਾ ਲੱਗਾ ਕਿ ਮੇਰੀ ਪਤਨੀ ਭਾਰਤੀ ਸਿੰਘ, ਦੇਖੋ ਪਤੀ ਪਤਨੀ ਦਾ ਰਿਸ਼ਤਾ ਇੱਕ ਬੜਾ ਪਵਿੱਤਰ ਰਿਸ਼ਤਾ ਹੁੰਦਾ ਹੈ, ਇੱਕ ਉਹ ਰਿਸ਼ਤਾ ਹੁੰਦਾ ਹੈ ਜਿਸ ਨੂੰ ਕਦੇ ਵੀ ਅਲੱਗ ਨਹੀਂ ਆਪਾਂ ਵੇਖ ਸਕਦੇ। ਸੋ ਅੱਜ ਭਾਰਤੀ ਸਿੰਘ ਦੇ ਉੱਪਰ ਪ੍ਰੋਬਲਮ ਆਈ ਹੈ ਤੇ ਹਰਸ਼ ਜਿਹੜਾ ਹੈ ਚਟਾਨ ਵਾਂਗ ਆਪਣੀ ਪਤਨੀ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ। ਔਰ ਜਿੱਥੇ ਬਾਕੀ ਪਰਿਵਾਰਕ ਮੈਂਬਰ ਨੇ ਉਹ ਵੀ ਬੜੇ ਉਦਾਸ ਨੇ, ਕਿਉਂਕਿ ਕਮਾਉਣ ਵਾਲੀ ਇਕੱਲੀ ਹੈ, ਖਾਣ ਵਾਲੇ ਬਹੁਤ ਜ਼ਿਆਦਾ ਪਰਿਵਾਰ ਦੇ ਮੈਂਬਰ ਨੇ। ਕਪਿਲ ਸ਼ਰਮਾ ਨੂੰ ਜਦੋਂ ਇਸ ਬਿਮਾਰੀ ਦਾ ਪਤਾ ਲੱਗਾ ਤਾਂ ਉਹ ਵੀ ਮਤਲਬ ਸ਼ੋਅ ਛੱਡ ਕੇ ਜਿਹੜਾ ਹੈ ਭਾਰਤੀ ਸਿੰਘ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਲਈ, ਉਹਦਾ ਹਾਲ ਚਾਲ ਪੁੱਛਣ ਲਈ ਹਸਪੀਟਲ ਪਹੁੰਚਿਆ, ਹਰਸ਼ ਦੇ ਨਾਲ ਉਸਨੇ ਸੰਪਰਕ ਕੀਤਾ। ਮਤਲਬ ਕਹਿ ਸਕਦੇ ਹਾਂ ਕਿ ਦੁਆ ਕਰ ਸਕਦੇ ਹਾਂ ਆਪਾਂ ਕਿ ਭਾਰਤੀ ਸਿੰਘ ਤੁਸੀਂ ਜਲਦੀ ਤੋਂ ਜਲਦੀ ਠੀਕ ਹੋਵੋ, ਕਰੋੜਾਂ ਲੋਕਾਂ ਦਾ ਮਨੋਰੰਜਨ ਕਰਦੇ ਆਏ ਹੋ ਔਰ ਕਰਦੇ ਰਹੋਗੇ। ਸੋ ਦੋਸਤੋ, ਇਸ ਖਬਰ ਤੋਂ ਇਹ ਪਤਾ ਲੱਗਦਾ ਹੈ ਕਿ ਭਾਰਤੀ ਸਿੰਘ, ਜਿਹੜੀ ਕਿ ਲੱਖਾਂ ਲੋਕਾਂ ਦਾ ਮਨੋਰੰਜਨ ਕਰਦੀ ਸੀ, ਅੱਜ ਇੱਕ ਅਜਿਹੀ ਖਤਰਨਾਕ ਬਿਮਾਰੀ ਦੇ ਨਾਲ ਪੀੜਤ ਹੈ। ਔਰ ਜਦੋਂ ਹੀ ਉਸਦੇ ਪਤੀ ਹਰਸ਼ ਨੂੰ ਪਤਾ ਲੱਗਾ ਕਿ ਭਾਰਤੀ ਸਿੰਘ ਇੱਕ ਅਜਿਹੀ ਬਿਮਾਰੀ ਦੇ ਨਾਲ ਪੀੜਤ ਹੈ, ਤਾਂ ਉਸਨੇ ਸੱਚਮੁੱਚ ਉਸ ਵੇਲੇ ਸ਼ੋਜ਼ ਜਿਹੜੇ ਪੋਸਟਪੋਨ ਕਰ ਦਿੱਤੇ ਔਰ ਭਾਰਤੀ ਸਿੰਘ ਨੂੰ ਹਸਪੀਟਲ ਲੈ ਗਿਆ। ਔਰ ਡਾਕਟਰਾਂ ਨੇ ਜਦੋਂ ਰਿਪੋਰਟ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਇਹ ਬਹੁਤ ਹੀ ਖਤਰਨਾਕ ਬਿਮਾਰੀ ਦੇ ਨਾਲ ਪੀੜਤ ਹੈ। ਤੁਰੰਤ ਇਲਾਜ ਹੋਣਾ ਚਾਹੀਦਾ ਹੈ। ਇਲਾਜ ਦੇ ਵਿੱਚ ਦੇਰੀ ਹੋ ਗਈ ਤਾਂ ਕੁਝ ਵੀ ਹੋ ਸਕਦਾ ਹੈ। ਹੁਣ ਵੇਖਣਾ ਇਹ ਹੋਏਗਾ ਕਿ ਇਲਾਜ ਤੋਂ ਬਾਅਦ ਭਾਰਤੀ ਸਿੰਘ ਦੀ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਔਰ ਕੀ ਸਥਿਤੀ ਹੈ। ਇਸ ਤੇ ਰਹੇਗੀ POSU-NAMA ਚੈਨਲ ਦੀ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।